ਜਿਨ੍ਹਾਂ ਨੂੰ ਵੀ ਨਜ਼ਲਾ ਜ਼ੁਕਾਮ ਦੀ ਪ੍ਰੋਬਲਮ ਹੈ, ਮਾਈਗ੍ਰੇਨ ਦੀ ਪ੍ਰੋਬਲਮ ਹੈ, ਸਰੀਰ ਦੀ ਕਮਜ਼ੋਰੀ, ਅੱਖਾਂ ਦੀ ਕਮਜ਼ੋਰੀ ਜਾਂ ਕਫ ਬਹੁਤ ਜ਼ਿਆਦਾ, ਫਟਾਫਟ ਇੱਕ ਨੁਸਖਾ ਤੁਸੀਂ ਨੋਟ ਕਰ ਲਓ। ਇੱਕ ਚਮਚ ਗਾਂ ਦੇ ਦੇਸੀ ਘਿਓ ਦੇ ਵਿੱਚ ਤੁਸੀਂ ਦੋ ਤਿੰਨ ਕਾਲੀ ਮਿਰਚ, ਤਿੰਨ ਚਾਰ ਬਦਾਮ, ਇੱਕ ਚਮਚ ਹਲਦੀ ਪਾ ਕੇ ਇਸ ਨੂੰ ਗਰਮ ਕਰਕੇ ਗਰਮ ਦੁੱਧ ਦੇ ਨਾਲ ਤੁਸੀਂ ਇਸ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਪੀ ਲੈਣਾ। ਤੁਹਾਨੂੰ ਬਹੁਤ ਹੀ ਆਰਾਮ ਜੋ ਹੈ ਜ਼ਰੂਰ ਨਜ਼ਰ ਆਏਗਾ। ਜਿਨ੍ਹਾਂ ਨੂੰ ਕਬਜ਼ ਰਹਿੰਦੀ ਹੈ, ਪੇਟ ਸਾਫ਼ ਨਹੀਂ ਹੁੰਦਾ, ਪੇਟ ਵਿੱਚ ਕੀੜੇ ਦੀ ਪ੍ਰੋਬਲਮ ਹੈ, ਮਾਈਗ੍ਰੇਨ ਹੈ, ਤਾਂ ਤੁਸੀਂ ਗਰਮ ਦੁੱਧ ਵਿੱਚ ਜਲੇਬੀ ਪਾ ਕੇ ਖਾਓ ਤੇ ਉੱਪਰੋਂ ਗਰਮ ਦੁੱਧ ਤੁਸੀਂ ਪੀ ਲਓ, ਤੁਹਾਨੂੰ ਜਲਦੀ ਹੀ ਰਾਹਤ ਜ਼ਰੂਰ ਮਿਲ ਜਾਏਗੀ। ਗੱਲ ਅਗਰ ਕਰੀਏ ਉਹਨਾਂ ਦੀ ਜਿਹੜੇ ਚਿੜਚਿੜਾਪਨ ਜਿਨ੍ਹਾਂ ਦੇ ਵਿੱਚ ਬਹੁਤ ਰਹਿੰਦਾ ਹੈ, ਡਿਪਰੈਸਡ ਰਹਿੰਦੇ ਨੇ, ਸੈਡ ਰਹਿੰਦੇ ਨੇ, ਤਾਂ ਉਹਨਾਂ ਨੂੰ ਵੀ ਦੋ ਚਮਚ ਦੋ ਜਿਹੜੀਆਂ ਛੋਟੀਆਂ ਇਲਾਇਚੀ, ਹਰੀ ਇਲਾਇਚੀ ਜਿਸ ਨੂੰ ਕਹਿੰਦੇ ਆ, ਉਹ ਜ਼ਰੂਰ ਖਾਣੀ ਚਾਹੀਦੀ ਹੈ। ਉੱਪਰੋਂ ਤੁਸੀਂ ਗਰਮ ਦੁੱਧ ਪੀ ਸਕਦੇ ਹੋ ਜਾਂ ਫਿਰ ਦੁੱਧ ਦੇ ਵਿੱਚ ਹੀ ਤੁਸੀਂ ਦੋ ਇਲਾਇਚੀਆਂ ਚੰਗੀ ਤਰ੍ਹਾਂ ਬੋਇਲ ਕਰਕੇ ਉਹ ਦੁੱਧ ਪੀ ਲਓ ਤਾਂ ਤੁਹਾਨੂੰ ਆਰਾਮ ਮਿਲੇਗਾ। ਗੱਲ ਅਗਰ ਕਰੀਏ ਡੇਂਗੂ ਹੈ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਟੀਬੀ ਦੀ ਪ੍ਰੋਬਲਮ ਹੈ, ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੋ ਗਈ ਹੈ, ਤਾਂ ਉਹਨਾਂ ਨੂੰ ਬੱਕਰੀ ਦਾ ਦੁੱਧ ਪੀਣਾ ਚਾਹੀਦਾ ਹੈ, ਕਿਉਂਕਿ।